ਹੈ ਹੀ ਨਹੀਂ, ਅਕਲ ਹੀ ਨਹੀਂ ਆ ਕਿਤੇ ਵੀ।
ਮਨਪ੍ਰੀਤ, ਮੈਂ ਤੁਹਾਡੇ ਲਾਗੇ ਆਣ ਕੇ ਖਲੋ ਗਈ ਤੇ ਤੁਸੀਂ ਸਾਰੇ ਖਿੱਲਰ ਪੁੱਲਰ ਗਏ, ਗੱਲ ਕੀ ਆ?
ਗੱਲ ਭੂਆ ਦੀ ਕੋਈ ਨਵੀਂ ਆ? ਉਹ ਬਸ ਆਦਤ ਪਈ ਆ ਬੇਇੱਜ਼ਤੀ ਕਰਨ ਦੀ। ਅੱਜ ਤੇ ਮੇਰਾ ਗਲ ਹੀ ਘੁੱਟ ਦੇਣ ਲੱਗੇ ਸੀਗੇ।
ਹੈਂ?
ਹੋਰ ਕੀ।
ਹੱਦ ਹੋ ਗਈ ਆ ਮੁੰਡੇ ਵਾਲੀ ਫਿਰ। ਇਹਨੂੰ ਭਲਾ ਹੀ ਨਹੀਂ ਇਹਦੇ ਕੋਲੋਂ ਮੈਨੂੰ ਲੱਗਦਾ।
ਜੇ ਬਸ ਨਹੀਂ ਆਪਾਂ ਕਿਹਾ ਕੀ ਆ, ਮੰਮੀ ਨੂੰ ਪੁੱਛੋ ਵੀ ਸ਼ਰਾਬ ਨਹੀਂ ਪੀਣੀ ਤੇ ਕਹਿੰਦੇ ਚੱਲ ਠੀਕ ਵਾ, ਨਹੀਂ ਪੀਂਦੇ ਹਨਾ। ਸ਼ਰਾਬ ਤੋਂ ਮੰਨੇ ਆ ਤੇ ਹੁਣ ਗਾਂਹ ਵੇਖ ਲਾ, ਹੁਣ ਉਹ ਬਾਹਰ ਕੀ ਕਰਨ ਡੇ ਆ ਭਾਜੀ ਹੋਣੀ।
ਚੱਲ ਕੋਈ ਨਹੀਂ ਪੁੱਤ, ਇੰਨਾ ਗੁੱਸਾ ਨਹੀਂ ਕਰੀਦਾ ਹੁੰਦਾ। ਤੂੰ ਵੀ ਬੜਾ ਗੁੱਸਾ ਕਰਕੇ ਬਹਿ ਜਾਂਦੀ ਆ, ਏਦਾਂ ਨਹੀਂ ਕਰੀਦਾ ਹੁੰਦਾ।
ਭਾਬੀ, ਗੁੱਸੇ ਦੀ ਗੱਲ ਨਹੀਂ, ਅਗਲੀ ਦਾ ਗਲ ਘੁੱਟ ਦੇਣ ਲੱਗਾ ਸੀ ਆਖਣ ਡਈ ਆ ਤੇ ਫਿਰ ਗੁੱਸਾ ਨਹੀਂ ਤੇ ਹੋਰ ਕੀ ਕਰੇ ਵਿਚਾਰੀ ਮੁੜ ਕੇ ਆਖਣਾ ਵੀ ਸਪੋਰਟ ਕਰਦੀ ਆ।
ਲੈ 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 ਭੂਆ, ਬਸ ਵੀ ਕਰਿਆ ਕਰ, ਤੂੰ ਵੀ ਇੱਕੋ ਗੱਲ ਦੇ ਮਗਰ ਪੈ ਜਾਂਦੀ ਹੁੰਨੀ ਆ।
ਭੈਣ ਜੀ,
ਬਲਜੀਤ, ਹੁਣ ਉਹ ਗੱਲ ਉਦੋਂ ਤੇਰੇ ਰਘਬੀਰ ਗਲ 'ਚ ਪਤਾ ਨਹੀਂ ਰੱਸਾ ਪਾਇਆ ਕਿ ਨਹੀਂ ਪਾਇਆ, ਤੂੰ ਇੰਨਾ ਰੌਲਾ ਪਾਇਆ, ਸੁਣ ਮੇਰੀ ਗੱਲ, ਮੈਨੂੰ ਗਲ ਘੁੱਟ ਦੇਣ ਲੱਗਾ, ਮੈਨੂੰ ਫਾਹ ਦੇ ਦੇਣ ਲੱਗਾ। ਹੁਣ ਉਹ ਵੀ ਆਖਣ ਡਈ ਮੇਰਾ ਗਲ ਘੁੱਟ ਦੇਣ ਲੱਗਾ ਸੀ ਮਨਜੋਤ।
ਉਹ ਗੱਲ ਛੱਡਣੀ ਨਹੀਂ, ਉਹ ਗੱਲ ਪੁੰਜੇ ਪੈ ਲੈਂਦਿਆ ਕਰੋ, ਗੱਲ ਨੂੰ ਠੰਡੀ ਪੈ ਲੈਂਦਿਆ ਕਰੋ।
ਨਾਲੇ ਪੁੱਤ ਵੇਖ, ਮੈਂ ਤਾਂ ਕਹਿਣ ਡਈ ਆ ਵੀ ਗਲਤੀ ਉਹਦੀ, ਇਹਨੂੰ ਪੁੱਛ ਲੈ ਭੈਣ ਜੀ ਵੀ ਮੈਂ ਕਿੰਨਾ ਉਹਦੇ ਹੱਥੀਂ ਪਈ ਆ ਵੀ ਕਿਉਂ ਤੂੰ ਮਾਰਦਾ, ਕਿਉਂ ਤੂੰ ਮਾਰਨ ਲੱਗਾ। ਮੈਂ ਤੇ ਇਹਨੂੰ ਮਾਰਨ ਦਿੱਤਾ ਹੀ ਨੀਗਾ, ਮੈਂ ਤਾਂ ਮਾਰਨ ਦਿੰਦੀ ਨੀਗੀ।
ਨਾਲੇ
ਅਸੀਂ ਹੁਣ ਖੁਸ਼ੀ ਖੁਸ਼ਹਾਲੀ ਆਏ, ਅਸੀਂ ਆਖਿਆ ਸਭ ਕੁਝ ਚੰਗਾ ਹੀ ਹੋਣਾ ਵਾ, ਪਰ ਤੁਹਾਡੀ ਉਹ ਗੱਲ ਜਾਂਦੀ ਨਹੀਂ ਵਿੱਚੋਂ।
ਭੂਆ, ਸਭ ਕੁਝ ਚੰਗਾ ਹੀ ਆ। ਮੇਰੇ ਗਲ 'ਚ ਰੱਸਾ ਪਾਇਆ ਸੀ ਨਾ, ਉਹ ਮੇਰੀ ਨਨਾਣ ਕਰਕੇ ਪਾਇਆ ਸੀ, ਉਹ ਤੇ ਮੇਰੇ ਵੱਲ ਦੀ ਵੀ ਨਹੀਂ। ਮੈਂ ਤਾਂ ਹੁਣ ਸਾਰਿਆਂ ਦੇ ਵੱਲ ਦੀ ਆ ਤੇ ਹੁਣ ਵੀ ਗੁੱਸਾ ਕਰੇ ਤੇ ਮਾੜੀ ਗੱਲ ਆ।
ਨਹੀਂ ਦੀਦੀ, ਤੁਹਾਡੀ ਥੋੜਾ ਕੋਈ ਗੱਲ ਹੈਗੀ ਆ, ਉਹ ਤੇ ਮਨਜੋਤ ਦੀ ਆ। ਮੈਂ ਇੱਥੇ ਬੈਠੇ ਬੈਠੇ ਲੰਮੀ ਬਾਂਹ ਕਰਕੇ ਇਦਾਂ ਹੀ ਬਸ ਝੱਟ ਹੀ ਫੜ ਲਿਆ, ਮੰਮੀ ਨੂੰ ਵੀ ਨਹੀਂ ਪਤਾ ਲੱਗਾ।
ਚੱਲ ਪੁੱਤ ਤੂੰ ਛੱਡ, ਇੱਕੋ ਗੱਲ ਨਾ ਕਰੀ ਚੱਲ।
ਚੱਲ ਗੁੱਸਾ ਨਾ ਕਰ।
ਹੁਣ ਬਾਹਰ ਜੇ ਕੋ ਹੋ ਜਾਂਦਾ ਉਹਨਾਂ ਨੂੰ ਤੇ ਕੀ ਕਰਦੇ? ਮਗਰੋਂ ਥੋੜੀ ਹੱਸੀ ਜਾਂਦੇ, ਪਤਾ ਨਹੀਂ ਕੀ ਕਰੀ ਜਾਂਦੇ, ਮੈਨੂੰ ਤਾਂ ਕੋਈ ਸਮਝ ਨਹੀਂ ਲੱਗਦੀ ਕਿ ਬਣਨ ਕੀ ਡਿਆ ਵਾ।
ਕੀ ਪਤਾ ਭੈਣ ਜੀ।
ਲੈ ਤੂੰ ਮਿੱਠਾ ਖਾ।
ਨਹੀਂ, ਮੈਂ ਨਹੀਂ ਮਿੱਠਾ ਖਾਣਾ ਭੈਣਾ, ਮੈਂ ਸ਼ੂਗਰ ਵਧਾਉਣੀ ਮਿੱਠਾ ਖਾ ਕੇ। ਤੂੰ ਖਾ ਲਾ।
ਲੈ ਮਨਪ੍ਰੀਤ, ਤੂੰ ਖਾ ਲਾ।
ਇਹ ਵੀ ਸੱਚ ਵਿਆਹ ਆਇਆ ਵਾ ਸਾਨੂੰ।
ਆ ਤੁਹਾਡੀ ਰਸੋਈ 'ਚ ਪਏ ਸੀ ਇਹੋ ਜਿਹਾ ਸਮਾਨ ਕਿਤੇ, ਉਹ ਚਾਹ ਹੀ ਫੋਕੀ ਪੀ ਲਈ ਆ ਸਵੇਰ ਦੀ ਤੇ ਆਹ ਸਾਨੂੰ ਦਿੱਤਾ ਹੀ ਨਹੀਂ ਆ।
ਆ ਆਉਂਦਿਆਂ ਤੇ ਧੀਏ ਪਵਾੜਾ ਪੈ ਜਾਂਦਾ ਕੋਈ ਨਾ ਕੋਈ, ਤੇ ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਕੀ ਕਰਾਂ ਤੇ ਕੀ ਨਾ ਕਰਾਂ। ਮੈਂ ਤਾਂ ਸਮਾਨ ਕਿਹਨਾਂ ਕਿਹਨਾਂ ਦੇ ਵਿਆਹ ਤੋਂ ਲਿਆਈ ਤੇ ਪਾ ਪਾ ਕੇ ਰੱਖਿਆ ਵੀ ਚੱਲ ਆਉਣਗੀਆਂ ਤੇ ਦਊਂਗੀ, ਨਾਲੇ ਖਾ ਲੈਣਗੀਆਂ ਨਾਲੇ ਲੈ ਜਾਣਗੀਆਂ।
ਮੰਮੀ ਆ ਲਓ, ਤੁਸੀਂ ਖਾ ਲਓ।
ਉਹਨਾਂ ਨਹੀਂ, ਮੈਂ ਤਾਂ ਬੜਾ ਖਾਧਾ, ਮੇਰਾ ਨੀ ਜੀ ਕਰਦਾ, ਤੂੰ ਖਾ ਲਾ ਪੁੱਤ ਜਿੰਨਾ ਤੇਰਾ ਜੀ ਕਰਦਾ।
ਰਹਿਣ ਦੇ ਮੰਮੀ ਤੇ ਫਿਰ ਸ਼ੂਗਰ ਵਧਣ ਲੱਗ ਜਾਂਦੀ। ਉਹ ਸੱਚ ਕਹਿਣ ਦੇ ਸੀਗੇ।
ਮੈਂ ਤੇ ਮਿੱਠਾ ਤਾਂ ਲੈ ਕੇ ਆਈ ਸੀ, ਮੈਂ ਕਿਹਾ ਚੱਲ ਹੱਸਦੇ ਖੇਡਦੇ ਖਾਂਦੇ ਸਾਰੇ ਜਣੇ ਰਲ ਮਿਲ ਕੇ। ਆ ਵਿਆਹ ਦਾ ਸਮਾਨ ਆਇਆ ਕਿ ਕਿਸੇ ਨਾ ਕਿਸੇ ਨੇ ਤੇ ਮੁਕਾਉਣਾ ਹੀ ਆ ਨਾ।
ਜਿੱਥੇ ਤੇਲ ਨਹੀਂ ਚੜਨਗੇ ਉੱਥੇ ਇੱਕ ਸਹੇਲੀ ਆਈ ਸੀਗੀ ਤੁਹਾਡੀ, ਉਹ ਪੁੱਛਦੀ ਸੀਗੀ ਮੈਨੂੰ ਤੁਹਾਡੇ ਵੱਲੋਂ ਤੇ ਮੈਂ ਕਿਹਾ ਮੈਂ ਵੀ ਆ ਕੇ ਕਦੀ ਰਹੇ ਰੋਏ ਨਹੀਂ ਆ ਤੇ ਉਹ ਕਹਿੰਦੀ
ਆਹੋ। ਅੱਛਾ।
ਹਾਏ, ਮੇਰੀ ਨੀ ਕੋਈ ਟੱਕਰੀ, ਭਤੀਜੀ ਟੱਕਰ ਗਈ ਸਹੇਲੀ ਤੇ ਭੂਆ ਦੇ ਹਾਣ ਦੀ ਨਾ ਕੋਈ ਟੱਕਰੀ।
ਕਹਿੰਦੀ ਮੈਂ ਤੇ
ਲੈ ਲਾ, ਸੜ ਗਈ ਉਹ।
ਨਹੀਂ ਇੰਨੀ ਨਹੀਂ, ਉਹਨੇ ਹੀ ਬਸ ਕਿਹਾ ਸੀਗਾ, ਉਹ ਕਹਿੰਦੀ ਮੈਂ ਬਾਹਰ ਚਲ ਗਈ ਸੀਗੀ।
ਤੇ ਭੂਆ, ਮੇਰਾ ਤੇ ਹੁਣ ਦਾ ਟਾਈਮ ਵਾ, ਤੇਰੇ ਤੇ ਕਈ ਸਾਲ ਹੋ ਗਏ। ਉਹ ਕੋਈ ਰਹਿ ਗਈ ਹੋਣੀ ਆ ਤੇ ਕੋਈ ਹੋਣੀ ਆ, ਕੋਈ ਬਜ਼ੁਰਗ ਹੋ ਗਈ ਹੋਣੀ ਥੋੜੀ, 4-5 ਸਾਲ ਤੇਰੇ ਤੋਂ ਵੱਡੀਆਂ ਹੋਣੀਆਂ ਤੇ ਕੋਈ ਤੇਰੇ ਤੋਂ ਛੋਟੀਆਂ ਹੋਣੀਆਂ ਵਾ।
ਹਾਏ, ਮੈਂ ਤੇ ਬਲਜੀਤ ਚੰਗੀ ਭਲੀ ਤੇ ਮੇਰੇ ਵਰਗੀਆਂ ਹੀ ਹੋਣਗੀਆਂ ਸਾਰੀਆਂ ਜਿਹੜੀਆਂ ਮੇਰੇ ਹਾਣ ਦੀ।
ਨਾਲੇ ਭੈਣ ਜੀ, ਇਹਦਾ ਆਦਤ ਵੀ ਸਾਰਿਆਂ ਨੂੰ ਹੱਸ ਕੇ ਕਵਾਉਣਾ, ਜੇ ਕੋਈ ਕੁੜੀ ਆਈ ਤੇ ਉਹਨਾਂ ਦੇ ਘਰ ਮਿਲਣ ਚੱਲ ਜਾਂਦੀ ਰਹੀ ਆ, ਤਾਂ ਯਾਦ ਕਰਦੇ ਇਹਨੂੰ ਜ਼ਿਆਦਾ।
ਉਹ ਮੈਨੂੰ ਪਤਾ ਲੱਗਿਆ ਕਿਹੜੀ ਸਹੇਲੀ ਮੇਰੀ ਇਹ ਮਿਲੀ, ਉਹ ਰਿੰਪੀ ਮਿਲੀ ਹੋਣੀ ਆ।
ਉਹ ਬਹੁਤ ਕਰਦੀ ਆ ਮੰਮੀ ਤੈਨੂੰ ਤਾਂ ਪਤਾ ਵਾ ਇਕੱਠੀਆਂ ਹੀ ਕੰਮ ਕਰਦੀਆਂ ਨੇ ਸਕੂਲ ਦਾ, ਜਾਂ ਉਹ ਸਾਡੇ ਘਰ ਰਾਤ ਰਹਿ ਪੈਂਦੀ ਹੁੰਦੀ ਤੇ ਜਾਂ ਮੈਂ ਉਹਨਾਂ ਘਰ ਚਲ ਜਾਂਦੀ ਹੁੰਦੀ ਸੀ।
ਬੜਾ ਪ੍ਰੇਮ ਹੁੰਦਾ ਸੀ ਭੈਣ ਜੀ ਇਹਨਾਂ ਦਾ।
ਪਰ ਇਹ ਗੱਲ ਸਹੀ ਆ, ਸਾਨੂੰ ਤਾਂ ਕਿਸੇ ਨੇ ਜਾਣ ਨਹੀਂ ਦਿੱਤਾ, ਬਾਹਰ ਨਿਕਲਣ ਨਹੀਂ ਦਿੱਤਾ ਵੀ ਘਰੇ ਹੀ ਵੜੀਆਂ ਰਹੋ ਬਸ, ਤੇ ਤੁਸੀਂ ਵੱਡੀਆਂ ਹੋਣਾ ਵਾ, ਆਪੇ ਤੁਹਾਡੇ ਵਿਆਹ ਹੋਣੇ, ਜਿੱਥੇ ਮਰਜ਼ੀ ਵਾਂਢੇ ਜਾਇਓ।
ਲੈ।
ਅਸੀਂ ਤੇ ਨਹੀਂ ਨਿਕਲੇ ਬਾਹਰ। ਚਲੋ ਹੁਣ ਗਾੜੀ ਜਿਹੜਾ ਸਮਾਂ ਵਾ ਇਹ, ਚਲੋ ਕੁੜੀਆਂ ਚੱਲ ਚੁਲ ਜਾਂਦੀਆਂ।
ਚਲੋ ਭੈਣਾ, ਨਹੀਂ ਤੁਸੀਂ ਕੋ ਖਾਣਾ, ਮੈਂ ਉੱਥੇ ਰੱਖ ਆਉਣੀ ਆ, ਮੈਂ ਆਪੇ ਬਾਅਦ ਚ ਖਾ ਲੂੰਗੀ। ਹੁਣ ਤੁਹਾਡੇ ਲਾਗੇ ਬਹਿ ਕੇ ਖਾਦਾ ਤੇ ਤੁਸੀਂ ਨਾ ਖਾਦਾ ਤੇ ਮੇਰੇ ਖਾਦੇ ਦਾ ਕੀ ਫਾਇਦਾ ਹੋਇਆ ਭਲਾ?
ਰੱਖ। ਹੈ ਤੂੰ ਆਪਣੇ ਮੂੰਹ ਨਾਲ ਖਾਣਾ ਖਾਈ ਜਾ, ਅਸੀਂ ਤੈਨੂੰ ਕੀ ਆਨੇ ਆ।
ਭੈਣ ਜੀ ਫਿਰ ਜੇ ਇੱਕ ਜਣਾ ਖਾਵੇ ਇੱਕ ਜਣਾ ਨਾ ਖਾਵੇ, ਫਿਰ ਮਨ 'ਚ ਹੁੰਦਾ ਵਾ ਵੀ ਇਹਨੇ ਨਹੀਂ ਖਾਧਾ ਤੇ ਮੈਂ ਵੀ ਕਿਉਂ ਖਾਵਾਂ।
ਭਾਬੀ ਅਸੀਂ ਕਿਤੇ ਓਪਰੇ ਆ ਵੀ ਸਾਡੇ 'ਚ ਕੋਈ ਸੱਗਾ ਉੱਤੇ ਬੈਠੇ ਆ, ਹੈ ਤਾਂ ਅਸੀਂ ਆਪਣੀਆਂ ਹੀ ਆ, ਜਿੰਨਾ ਮਰਜ਼ੀ ਖਾਈ ਜਾਵੇ ਬੈਠੀ।
ਨਹੀਂ ਨਹੀਂ, ਹੈ ਤੇ ਚੱਲ ਹੈ ਤੇ ਚੱਲ ਘਰ ਦੀਆਂ ਧੀਆਂ ਜੇ, ਕੋਈ ਗੱਲ ਨਹੀਂ। ਬਾਕੀ ਨਾ ਮੈਂ ਤੈਨੂੰ ਇਹੋ ਹੀ ਕਹਿਣ ਡਈ ਵਹੁਟੀ ਨੂੰ ਵੀ ਵਹੁਟੀ ਗੁੱਸਾ ਨਾ ਕਰਿਆ ਕਰ, ਜਦੋਂ ਮੈਂ ਤੇਰੇ ਨਾਲ ਵਾਂ। ਕਿਸੇ ਵੇਲੇ ਉਹ ਗੱਲ ਵੀ ਖਾਣ ਪੀਣ ਹੁਣ ਤਾਂ ਖਾਧਾ ਪੀਤਾ ਵੀ ਉਹਨੇ ਕੁਛ ਨਹੀਂ, ਐਵੇਂ ਉਹਨਾਂ ਵੱਲ ਵੇਖ ਕੇ ਮੈਂ ਗੁੱਸੇ ਹੋ ਗਈ, ਹੁਣ ਤੇ ਉਹ ਦੁਆਲੇ ਹੋ ਗਿਆ ਇਹਦੇ।
ਚੱਲ ਅੱਛਾ, ਹੁਣ ਅੱਜ ਤੇ ਜੋ ਕੋ ਹੋ ਗਿਆ ਨਾ ਭਾਬੀ, ਹੁਣ ਗਾਂਹ ਨਾ ਮੁੜ ਕੇ ਏਦਾਂ ਹੋਵੇ, ਅਸੀਂ ਫੇਰ ਆਉਣਾ ਜਾਣਾ ਹੀ ਆ।
ਚੱਲ ਮੰਮੀ, ਮੈਂ ਨਾ ਉਹ ਕੰਬਲ ਜਿਹੇ ਸੁੱਕਣੇ ਪਾਉਣੇ ਸੀਗੇ ਮਾੜੇ ਜਿਹੇ ਕੱਢ ਕੇ, ਤੇ ਉਹ ਮੈਂ ਕਰ ਲਾਂ ਫਿਰ, ਐਵੇਂ ਨਾ ਉਹ ਸਮੈਲ ਜੀ ਚੜਦੀ ਆ।
ਚੱਲ ਕਰ ਲਾ ਮੇਰੀ ਧੀ, ਨਹੀਂ ਤੇ ਮੈਂ ਕਰਾਵਾਂ ਕਿ
ਨਹੀਂ ਨਹੀਂ।
ਏਦਾਂ ਹੀ ਭੈਣ ਜੀ ਇਹਨਾਂ ਦਾ ਕੁੱਤੀ ਚੀਕਾ ਰਹਿੰਦਾ।
ਮੈਂ ਤਾਂ ਨਹੀਂ, ਨਾ ਤੇਰੀ ਬੜੀ ਚੰਗੀ ਆ ਭਾਬੀ Manpreet ਬਹੁਤ ਚੰਗੀ ਆ।
ਬੜੀ ਚੰਗੀ, ਮੈਂ ਕਦੋਂ ਕਹਿੰਦੀ ਮਾੜੀ ਆ।
ਇੰਨੇ ਛਿੱਤਰ ਖਾ ਕੇ ਫੇਰ ਵੀ ਇੱਥੇ ਸਿਰ ਦੇਈ ਜਾਂਦੀ ਆ।
ਭੈਣ ਜੀ ਨਹੀਂ, ਆਹ ਗੱਲ ਗਲਤ ਵਾ, ਛਿੱਤਰ ਖਾ ਕੇ ਮੈਂ ਤਾਂ ਕਦੀ ਮਾਰਨ ਦਿੱਤਾ ਹੀ ਇਹਨੂੰ, ਜੋ ਮਰਜ਼ੀ ਹੋ ਜੇ।
ਲੈ ਵਾ ਭੂਆ, ਉੱਥੇ ਤੇ ਜਿਹੜੇ ਹੁਣ ਉਹ ਤੇ ਰੱਖਾਂ ਹੀ ਮੈਂ, ਮੈਨੂੰ ਆਹ ਲੱਭ ਗਈ ਉੱਥੇ ਆਹ ਵੇ।
ਬੂੰਦੀ ਰੱਖ ਕੇ ਤੇ ਆ ਲੈ ਆਈ ਆ।
ਉਹ ਵਾਹਵਾ ਕਰਾਰੇ ਲੱਗਣ ਡੇ ਮੈਨੂੰ, ਮੈਂ ਕਹਿੰਦੀ ਇੱਕ ਇੱਕ ਖਾ ਲਈਏ ਗਾਂ।
ਕੁਰਕੁਰੇ ਆ।
ਆਹੋ।
ਆ ਏਦਾਂ ਵਿਆਹਾਂ 'ਚ ਨਹੀਂ ਰੱਖੇ ਹੁੰਦੇ, ਤੇ ਮੈਂ ਪਹਿਲਾਂ ਪਲੇਟ ਦੇ ਵਿੱਚ ਇਹੋ ਹੀ ਰੱਖਦੀ ਹੁੰਨੀ ਆ। ਜਦੋਂ ਲੈਣ ਸਿਰ ਵਾਰੀ ਨਹੀਂ ਉਹਦੀ ਚੌਲ ਚਾਲ ਪਾਉਣ ਦੀ, ਉਦੋਂ ਮੈਂ ਅੱਧਾ ਕਿੱਦਾਂ ਖਾ ਲੈਂਦੀ ਹੁੰਦੀ ਏਦਾਂ ਹੀ।
ਚੱਲ ਭੂਆ ਖਾ ਲੈ ਮੰਮੀ।
ਖਾ ਲਾ, ਖਾ ਲਾ ਭਾਬੀ, ਲੈ ਕੁੜੇ ਦੋਵੇਂ ਜਾਣੀਆਂ ਇਕੱਠੀਆਂ ਹੀ।
ਨਹੀਂ ਨਹੀਂ, ਮੇਰਾ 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 ਨਾ ਬੀਪੀ ਵੱਧਦਾ ਡਾਕਟਰ ਨੂੰ ਪਤਾ।
ਹੋਰ ਪ੍ਰਾਹੁਣੇ ਆਉਣੇ ਭਾਬੀ, ਇਕੱਠੀਆਂ ਹੀ ਇੰਜ ਕਰਨ ਡੀਆਂ।
ਕੋਈ ਕੋਈ ਗੱਲ ਨਹੀਂ, ਪ੍ਰਾਹੁਣੇ ਆਉਣ ਜੀ ਸੱਦ ਕੇ ਆਉਣ, ਅਸੀਂ ਕਿਹੜਾ ਪ੍ਰਾਹੁਣੇ ਨੂੰ ਮੱਥੇ ਵੱਟ ਪਾਉਂਦੇ ਆ।
ਆ ਕੋਈ ਨੀ, ਮੰਮੀ ਕੋਈ ਰਹਿਣੇ ਆ ਉੱਥੇ ਰਸੋਈ 'ਚ, ਬਾਕੀ ਵਧੇ ਰੱਖ ਦਾਂਗੇ।
ਕਿੰਨੇ ਸਵਾਦ ਆ ਨੀ ਕਰਾਰੇ ਆ।
ਸਵਾਦ ਐਵੇਂ ਖਾ ਲਾ। ਹੂੰ ਕਿੰਨੀਆਂ ਚਲਾਕ ਆ ਆਹ ਚੀਜ਼ਾਂ।
ਚੰਗੀਆਂ ਚੀਜ਼ਾਂ ਰੱਖੀਆਂ ਤੇ
ਆਹੋ, ਲੁਕਾ ਲੁਕਾ ਰੱਖੀਆਂ।
ਬੁੱਸੀ ਬੂੰਦੀ ਇੱਧਰ ਲਈ ਆਉਂਦੀਆਂ ਰੱਖਣੀ।
ਵਹੁਟੀ ਨੇ ਬਣਾਏ ਹੋਣੇ ਆ, ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਵੇਖੇ ਨੀ ਗੇ ਇਹ ਕਦੋਂ ਬਣਾ ਲਏ ਆ ਉਹਨੇ।
ਓਦਾਂ ਭਾਬੀ ਜੇ ਬੂੰਦੀ ਦੇਣੀ ਹੁੰਦੀ ਨਾ, ਪਲੇਟਾਂ 'ਚ ਪਾ ਕੇ ਰੱਖਣੀ ਹੋਣੀ ਚਾਹੀਦੀ ਸੀ।
ਲੈ ਭੂਆ ਹੋਰ ਲੈ ਲਾ ਇੱਕ।
ਨਹੀਂ ਬਸ ਇੰਨਾ ਬੜਾ।
ਭੈਣ ਜੀ ਜੇ ਤੁਹਾਨੂੰ ਕਿਹਾ ਸੀ ਚਾਹ ਪੀ ਲਓ, ਤੁਸੀਂ ਗੋਲ ਗੱਪੇ ਖਾ ਲਏ, ਤੁਸੀਂ ਤਾਂ ਚਾਹ ਪੀਤੀ ਨਾ, ਤੇ ਮੈਂ ਹੁਣ ਰੋਟੀ ਦੇ ਟਾਈਮ ਤੁਹਾਨੂੰ ਰਾਤ ਨੂੰ ਬੂੰਦੀ ਦਿੰਦੀ। ਤੁਸੀਂ ਤਾਂ ਐਵੇਂ ਨਿੱਕੀਆਂ ਨਿੱਕੀਆਂ ਗੱਲਾਂ ਬਹੁਤ ਭੁੱਲਣੀਆਂ ਗੱਲਾਂ ਕਰਦੀਆਂ ਰਹਿੰਦੀਆਂ ਤੁਸੀਂ। ਐਵੇਂ ਨਾ ਏਦਾਂ ਕਰਿਆ ਕਰੋ, ਘਰ ਤੁਹਾਡਾ ਬਾਹਰ ਤੁਹਾਡਾ, ਜਿੱਦਾਂ ਮਰਜ਼ੀ ਖਾਓ ਰਸੋਈ 'ਚ ਵੜ ਕੇ, ਮੈਂ ਕਿਹੜਾ ਤੁਹਾਡੇ ਹੱਥ ਫੜੇ ਆ।
ਚੱਲ ਭਾਬੀ ਪਾਪੜ ਤੇ ਲੈ ਖਾ, ਹੁਣ ਜੋ ਮਰਜ਼ੀ ਬਣਾ, ਸਭ ਕੁਛ ਖਾਵਾਂਗੇ।
ਆਹੋ ਕੋਈ ਨੀ ਕੋਈ ਨੀ, ਇਹ ਵੀ ਉਹਨੇ ਹੀ ਬਣਾਏ ਆ, ਮੈਨੂੰ ਕੀ ਪਤਾ ਕੀ ਆ।
ਆ ਅਸੀਂ ਐਵੇਂ ਨੁਕਸ ਪਿੰਨੀਆਂ ਕੱਢਦੇ ਰਹਿਣਾ, ਜੋ ਮਿਲਦਾ ਖਾਈ ਜਾਓ। ਲਾ ਹੀ ਆ।
ਆਹੋ ਖਾਓ ਕਿ ਤੁਹਾਨੂੰ ਕਿਹੜੀ ਨਾ ਕੀਤੀ ਆ, ਆਹੋ ਤੁਹਾਨੂੰ ਕਿਹੜੀ ਨਾ ਕੀਤੀ ਆ।
ਭੂਆ ਭੂਆ ਤੈਨੂੰ ਕੁਛ ਹੋਣ ਡਿਆ?
ਹੂੰ।
ਕਿਉਂ, ਕੀ ਹੋਣਾ ਤੁਹਾਨੂੰ?
ਨਹੀਂ ਮੈਨੂੰ ਤਾਂ ਕੁਛ ਨਹੀਂ ਹੁੰਦਾ, ਬੜੇ ਸਵਾਦ ਆ।
ਮੰਮੀ ਇੱਕ ਆਹ ਕੰਬਲ ਵਾ।
ਰਜਾਈਆਂ ਦੀ ਤੇ ਲੋੜੀ ਪਤਲੇ ਪਤਲੇ ਕੱਢ ਲਾ।
ਆਹੋ।
ਮੁੰਡੇ ਨੇ ਫੇਰ ਲੱਤਾਂ ਮਾਰਨੀਆਂ, ਤੇ ਇਹਦੇ ਵਿੱਚ ਵੀ ਨਹੀਂ ਰਹਿਣਾ ਹੈਗਾ, ਉਹ ਤੇ ਉੱਤੇ ਲੈਂਦਾ ਹੀ ਨਹੀਂਗਾ
ਭੂਆ।
ਆਹੋ।
ਚਾਦਰ ਚੂਦਰ।
ਆਹ ਸਾਰਾ ਕੁ ਘੁੰਮੀ ਜਾਣ ਡਿਆ ਨਾ।
ਹੂੰ।
ਬਹੁਤ ਸੋਹਣੇ ਕੰਬਲ ਧੋਤੇ ਧੋ ਕੇ ਰੱਖੇ, ਚੰਗੀ ਰਹੀ ਆ।
ਹੈਂ,
ਆਹੋ, ਚੰਗਾ ਸਗੋਂ।
ਹਾਂ।
ਹਾਏ ਭੁਚਾਲ ਆ ਗਿਆ ਈ ਓ,
ਮੰਮੀ ਦੌੜ ਬਾਹਰ।
ਆਹ ਕਿੱਥੇ ਕਿਤੇ ਕੀ ਹੋ ਗਿਆ?
ਭੁਚਾਲ ਆ ਗਿਆ ਈ ਭੂਆ, ਇਹਦੇ ਭੁਚਾਲ ਆ ਗਿਆ ਈ ਓ।
ਕਾਹਦਾ ਭੁਚਾਲ? ਨਹੀਂ, ਕਿੱਥੇ ਭੁਚਾਲ ਆ ਗਿਆ?
ਆ
ਪੱਖਾ ਹਿੱਲਿਆ ਨੀ।
ਭੁਚਾਲ ਆ ਗਿਆ ਈ। ਆ ਸਭ ਕੋ ਘੁੰਮੀ ਜਾਂਦਾ ਈ ਓਏ।
ਕੀ ਹੋ ਗਿਆ ਵਾ?
ਮੰਮੀ ਪੱਖਾ ਤੇ ਹਿੱਲਣ ਨਹੀਂ ਡਿਆ।
ਕੀ ਹੋ ਗਿਆ ਭੈਣ ਜੀ? ਕਿੱਥੇ ਭੁਚਾਲ ਆ ਗਿਆ? ਤੁਸੀਂ ਰੋਈ ਜਾਣ ਡਏ ਜੇ। ਭੁਚਾਲ ਕਿੱਥੇ ਆ ਗਿਆ? ਅਸੀਂ ਵੀ ਚੰਗੇ ਭਲਾ ਕਿਤੇ ਛੱਤ ਡਿੱਗ ਚੱਲੀ। ਹਾਂ।
ਗੱਲ ਕੋਈ
ਭੁਚਾਲ ਆ ਗਿਆ, ਭੁਚਾਲ।
ਮੰਮੀ ਗੱਲ ਕੋਈ।
ਹਾਏ ਭੱਜ ਜਾ ਬਾਹਰ, ਭੁਚਾਲ ਆ ਗਿਆ ਚੌਣਿਆ।
ਨਹੀਂ, ਕੀ ਹੋ ਗਿਆ? ਛੱਤ ਡਿੱਗ ਚੱਲੀ, ਭੁਚਾਲ ਆ ਗਿਆ ਕਿਤੇ? ਹਨੇਰੀ ਆ ਗਈ ਕਿਤੇ ਤੁਹਾਡੀ? ਹਾਂ, ਕੁੜੀ ਇਹਨਾਂ ਨੂੰ ਕੀ ਹੋ ਗਿਆ ਵਾ?
ਹਾਏ ਮੰਮੀ, ਕੀ ਹੋਇਆ ਇਹਨਾਂ ਨੂੰ?
ਮੈਨੂੰ ਕੀ ਪਤਾ, ਚੰਗਿਆ ਭਲਿਆ ਨੀ ਆ ਪਾਪੜ ਖਾਣ ਡੀਆਂ ਸੀ ਉਹ।
ਮੰਮੀ, ਉਹ ਛੱਤ ਡਿੱਗ ਚੱਲੀ ਓ।
ਹਾਏ ਹਾਏ ਮੰਮੀ, ਆਇਆ ਤੇ ਫਿਰ ਭੰਗ ਵਾਲੇ ਪਾਪੜ ਹੋਣੇ ਆ
ਹਾਏ ਛੱਤ ਡਿੱਗ ਚੱਲੀ, ਮੈਨੂੰ ਚੁੱਕ ਲੋ ਮੇਰੇ।
ਹਾਏ ਹਾਏ, ਨੀ ਸੜ ਗਈ ਕਿਸਮਤ।
ਫਿਰ।
ਮੈਨੂੰ ਕੀ ਪਤਾ, ਮੇਰੇ ਸਾਹਮਣੇ ਖਾਣੇ, ਮੈਂ ਉਹ ਕੱਢ ਕੁੱਟ ਕੇ ਲਿਆਈ ਹੋਣੀ ਆ।
ਭੂਆ, ਭੂਆ, ਭੂਆ ਉੱਠ।
ਤੈਨੂੰ ਅਕਲ ਨਹੀਂ ਆਈ, ਤੂੰ ਇਹਨਾਂ ਨੂੰ ਬਾਹਰ ਅੱਗ ਲਾਉਂਦੀ ਕਿਤੇ ਸਿੱਟ ਦੀ।
ਲੈ ਮੰਮੀ, ਮੈਨੂੰ ਕਾਹਦੀ ਅਕਲ ਆਉਣੀ ਆ ਫਿਰ? ਅਕਲ ਤੇ ਮੁੰਡੇ ਤੇਰੇ ਨੂੰ ਨੀ ਆ ਗਈ।
ਓ
ਆ ਛੱਤ ਡਿੱਗ ਚੱਲੀ।
ਨਹੀਂ, ਹੁਣ ਹੱਸੀ ਜਾਨੀ ਵੇਲ ਦੇ। ਅੱਗੇ ਦੋ ਬਾਹਰ ਗਏ ਤੜਫਣ ਬੋਲਣ ਡੇ ਹੱਸਣ ਡੇ, ਆ ਦੋ ਅੰਦਰ ਪੈ ਗਈ।
ਭੂਆ ਉੱਠ, ਓ ਭੂਆ ਉੱਠ, ਛੱਤ ਡਿੱਗ ਗਈ ਓ।
ਲੋਕਾਂ ਨੇ ਕਹਿਣਾ ਚੰਗਾ ਜਲੂਸ ਕੱਢਿਆ ਇਹਨਾਂ ਨੇ ਘਰ ਪ੍ਰਾਹੁਣੇ ਸੱਦ ਕੇ।
ਉੱਠ, ਛੱਤ ਡਿੱਗ ਗਈ ਛੱਤ।
ਮੰਮੀ, ਭੂਆ ਨੂੰ
ਉੱਠ ਉੱਠ ਉੱਠ।
ਆ ਫੜ ਇਹਨੂੰ ਇੱਕ ਨੂੰ ਭਾਲ ਗਏ ਪਹਿਲਾਂ, ਵੇਖ
ਕੀ ਹੋ ਗਿਆ ਵਾ?
ਭੂਆ।
ਭੂਆ ਹੈਗੀ ਵੀ ਆ। ਇਹਨੂੰ ਫੜ ਪਹਿਲਾਂ, ਇਹਨੂੰ ਫੜ ਪਹਿਲਾਂ, ਤਾਂ ਭਾਲ ਕੇ ਜਿਹੜੀ ਮਾੜੀ ਮੋਟੀ ਚੰਗੀ, ਫੜ ਇਹਨੂੰ।
ਮੰਮੀ, ਇਹਨਾਂ ਤੇ ਜ਼ੋਰ ਕਰਾ ਦੇਣਾ, ਮੇਰੇ ਕੋਲ ਨਹੀਂ ਇੰਨਾ ਜ਼ੋਰ ਜੂਰ ਹੈਗਾ।
ਲੈ ਨੀ ਜ਼ੋਰ ਕਰਾਣਾ ਹੁਣ ਤੈਨੂੰ ਜ਼ੋਰ ਦੀ ਅਕਲ ਗਿਆ ਫੂਕ ਦੀ ਬਾਹਰ ਤੂੰ ਨਾ ਸਿਆਪਾ ਪੈਂਦਾ।
ਹਾਏ ਰੱਬਾ। ਮੰਮੀ
ਉੱਠ ਭੈਣ ਜੀ, ਉੱਠੋ, ਕੀ ਹੋ ਗਿਆ ਤੁਹਾਨੂੰ? ਉੱਠੋ।
ਉੱਠ। ਭਾਬੀ, ਭਾਬੀ ਗਈ ਜਾਂਦੀ
ਬੇਟੇ ਮੂੰਹ
ਇਹਨਾਂ ਨੇ ਦਿਮਾਗ ਖਰਾਬ ਕਰ।
ਕੀ ਹੋ ਗਿਆ? ਇਹਨੂੰ ਫੜ ਤਾਂ ਵੇਖਾਂ।
ਕੀ ਕੀ ਜਹਾਜ਼ ਜਹਾਜ਼ ਆ ਗਿਆ, ਚੜ ਜਾਓ, ਚੜ ਜਾਓ, ਚੜ ਜਾਓ ਜਹਾਜ਼ ਤੇ,
ਚੱਲ ਚੱਲ ਚਲੀਏ, ਚੱਲ ਚੱਲ ਚੱਲ
ਨੀ ਭੈਣ ਜੀ, ਹੋ ਕੀ ਗਿਆ? ਮੈਨੂੰ ਦੱਸੋ ਤੇ
ਚੜ ਜਾਓ ਜਹਾਜ਼ ਤੇ,
ਚਲੀਏ ਅੱਜ
ਸਹੀ।
ਜਹਾਜ਼ ਆ ਗਿਆ।
ਆਪਣੇ ਆਪਣੇ ਪਿੰਡ।
ਮੈਂ ਚਲਾਉਣਾ ਜਹਾਜ਼, ਪਿੱਛੇ ਰਹਿ ਜਾ, ਪਿੱਛੇ ਪਿੱਛੇ।
ਆਈ ਉਹ ਆਪਣੇ ਪਿੰਡ ਜਾਣਾ, ਮੈਂ ਜਹਾਜ਼ ਤੇ ਜਾਣਾ ਅੱਜ।
ਚਲ।
ਚੱਲ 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 ਚੱਲ।
ਮੰਮੀ, ਮੈਂ ਵੀ ਚੱਲੀ ਨਾਲ ਹੀ ਭੂਆ ਦੇ ਹੁਣ।
ਆਏ ਨੀ, ਉਹ ਤੇ ਸ਼ਦੈਣਾ ਹੋ ਗਿਆ, ਨਾਲ ਤੂੰ ਵੀ ਹੋ ਜਾ।
ਤੇ ਫਿਰ ਹੁਣ ਕੀ ਕਰਾਂ ਜੇ ਮੈਂ ਗੁੱਸਾ ਕਰਦੀ ਤੇ ਮੇਰਾ ਗਲਾ ਘੁੱਟਦਾ। ਆ ਲੈ ਆ ਗਿਆ ਈ।
ਆ ਵੇਖ ਲੈ ਕੀ ਬਣਿਆ ਈ ਓ।
ਕੀ ਹੋਇਆ ਇਹਨਾਂ ਨੂੰ?
ਕਿਹੜੇ ਵੇਖ ਭੰਗ ਵਾਲੇ ਪਕੌੜਾ ਲੈਣ ਦੇ ਪਾਪੜ ਫੂਕਣ ਲੱਗੇ, ਇਹਨਾਂ ਦੇ ਭੁਲੇਖੇ ਨਾਲ ਖਾ ਲੈਣਗੇ।
ਆ ਹੋਇਆ ਈ।
ਲੈ
ਇਹਨਾਂ ਦੀ ਮੈਂ ਰੀਲ ਬਣਾ ਕੇ ਪਾਉਣਾ।
ਆ ਬਦਨਾਮੀ ਨਾ ਕਰਾ ਦਿਓ ਹੁਣ।
ਕਿਉਂ ਸਿਆਪਾ ਪਾਉਣਾ, ਕਿਉਂ ਤਮਾਸ਼ਾ ਲਾਉਣਾ ਵਾ? ਕੀ ਉਹਦੇ ਸਹੁਰੇ ਵੇਖ ਲੈਣਗੇ,
ਉਹ ਮੈਂ
ਆਹੋ।
ਕੀ ਕਹਿਣਗੇ?
ਉਹ ਛੱਤ ਡਿੱਗ ਗਈ ਛੱਤ, ਉਹ ਭੁਚਾਲ ਆ ਗਈ।
ਤੂੰ ਵੀ ਮੁੰਡਿਆ ਅਕਲ ਨੂੰ ਕੰਮ ਨਹੀਂ ਕਰਦਾ।
ਉਹ
ਲੈ ਨੀ ਠਾਲ ਇਹਨਾਂ ਨੂੰ ਤਾਂ ਤੇ ਭਾਲ
ਆਏ ਰੱਬਾ ਮੇਰੇ ਏ।
ਇੱਥੇ ਬਾਲੇ ਲੰਮੇ ਪਾ ਦੇ, ਲੰਮੇ ਪਾ ਦੇ ਇਹਨੂੰ।
ਜਹਾਜ਼ ਦੇ ਪੈ ਲੱਗਾ, ਜਹਾਜ਼ ਚੜ ਗਿਆ। ਹਾਂ ਦੇ ਪੈ ਲੱਗਾ ਜਹਾਜ਼।
ਹਾਏ ਭੂਆ।
ਨੀ ਜਹਾਜ਼ ਤੇ ਭਾਵੇਂ ਘੱਟ ਡਿੱਗੇ, ਤੁਸੀਂ ਡਿੱਗ ਪੈਣਾ, ਮਰ ਜਾਣਾ।
ਹਾਂ, ਜਹਾਜ਼ ਦੇ ਪੈ ਲੱਗਾ, ਜਹਾਜ਼ ਦੇ ਪੈ ਲੱਗਾ।
ਆ ਜਾ ਆ ਜਾ, ਫੜ ਲੈਣੀ ਤੈਨੂੰ, ਮੈਂ ਫੜ ਲੈਣੀ।
ਫੜੋ ਫੜੋ, ਜਹਾਜ਼ ਦੇ ਪੈ, ਜਹਾਜ਼ ਦੇ ਪੈ।
ਚੱਲ।
ਹਾਂ, ਛੇਤੀ ਕਰੋ।
ਫੜ ਲੈਣੀ ਆ ਬਹੁਤ ਮੈਂ ਫੜ ਲੈਣੀ।
ਹਾਏ ਨੀ ਤੂੰ ਨਾ ਟੇਪੀ ਫੜ ਲੈ ਮਾਰੀ ਨੂੰ, ਮਾਰੀ ਨੂੰ ਹੱਥ ਪਾ ਲਾ। ਨਹੀਂ ਪਾਉਂਦੀ ਹੱਥ।
ਮੈਂ ਜਾ, ਤੂੰ ਜਾਣਾ ਜਾ ਤੇ?
ਹਾਂ, ਜਾਣਾ।
ਨਹੀਂ, ਆਈ ਨਹੀਂ ਜਾਣਾ।
ਏਦਾਂ ਕਰੋ, ਇਹਨੂੰ ਚੜਾ ਕੇ ਪਹਿਲਾਂ ਜਹਾਜ਼ ਤੇ ਕਰੋ ਪੁਆੜੇ ਦੀ ਜੜ ਤੇ।
ਮੈਂ ਕੀਤਾ ਵਾ।
ਚੱਲ ਆ ਮੇਰੇ।
ਲਾਉਂਦਾ ਭੰਗ ਵਾਲੇ ਲਿਆਉਂਦਾ ਤੇ ਨਾ ਉਹ ਖਾਂਦਿਆ।
ਆ ਮੰਮੀ, ਕਿੰਨਾ ਮਜ਼ਾ ਆਉਂਦਾ ਵੇ।
ਨਹੀਂ, ਚੱਲ ਫਿਰ ਮਜ਼ਾ।
ਆਓ, ਮੇਰੇ ਵੀਰ ਨੇ ਜਾਣਾ।
ਆਓ ਕਿੱਧਰ ਨੂੰ?
ਮੇਰੇ ਵੀਰ ਨੇ।
ਮੇਰਾ ਚੂੜਾ ਕਿੱਥੇ ਆ? ਚੂੜਾ।
ਗਲਾ।
ਚੂੜਾ ਮੇਰਾ, ਚੂੜਾ।
ਭੂਆ ਦਾ ਵਿਆਹ, ਸਾਨੂੰ ਗੋਡੇ ਗੋਡੇ ਚਾਅ।
ਚੂੜੇ ਨੂੰ ਰੋਣ ਡਈ ਤੂੰ।
ਮੈਂ ਨਹੀਂ ਜਾਣਾ ਸਹੁਰੇ, ਚੂੜਾ ਨਹੀਂ ਹੈਗਾ।
ਲੈ ਉਹ ਏਦਾਂ ਕਰ, ਲਿਆ ਚੂੜੇ ਵਾਲੇ ਨੂੰ ਅੰਦਰ। ਮੈਂ ਕਿਹਾ ਲਿਆ ਚੂੜਾ ਤੇ ਪਾ ਇਹਨੂੰ ਲੈ ਲਾ।
ਹਾਏ ਹਾਏ, ਫੁੱਫੜੋਂ ਨਹੀਂ ਵੇਖਿਆ ਭਾਜੀ ਦੇ ਫੁੱਫੜ।
ਮੈਂ ਵੇਖ ਕੇ ਆਉਣਾ।
ਹਾਏ, ਕੀ ਹੋ ਗਿਆ? ਹਾਏ ਹਾਏ, ਮਰ ਗਏ, ਮਰ ਗਏ, ਮਰ ਗਏ, ਮਰ ਗਏ।
ਹਾਏ ਭੂਆ।
ਭੈਣੇ, ਮਰਨ ਵਾਸਤੇ ਨਹੀਂ, ਚੰਗੀਆਂ ਭਲੀਆਂ ਤੁਸੀਂ ਹੈਗੇ, ਕਿਉਂ ਇਹੋ ਜਿਹਾ ਸਿਆਪਾ ਪਿੱਟ ਸਿਆਪਾ ਕਰਨੀ? ਉੱਠ ਉੱਠ ਤਾਂ ਉੱਠ ਭੈਣ ਜੀ, ਉੱਠ।
ਉੱਠ ਭੂਆ।
ਮੰਮੀ, ਮੰਮੀ, ਭੂਆ ਦਾ ਚੂੜਾ ਕਿਹਨੇ ਲਾ ਲਿਆ ਵਾ? ਹਾਏ।
ਕਿਹੜੇ ਮੁਲਕ ਲਾਈਏ?
ਤੇਰੇ ਨੇ ਲਾ ਲਿਆ ਈ।
ਆ ਆ।
ਫੁੱਫੜਾ, ਕੀ ਬਣ ਗਿਆ ਤੂੰ?
ਆ, ਭਾਰ ਚੁੱਕਣ ਡਿਆ, ਭਾਰ ਭਾਰ ਭਾਰ।
ਹਾਂ।
ਆ ਵੇ ਵੇ, ਵੇਟ ਚੁੱਕ ਲਿਆ ਕਰੀ ਮੈਂ।
ਬੜੀ ਜਾਨ ਤੇਰੀ।
ਆ।
ਉਹ ਤੇਰਾ ਭਤੀਜਾ ਕਿੱਥੇ ਆ?
ਉਹ ਨੱਚਣ ਡਿਆ।
ਹਾਂ।
ਭੰਗੜਾ ਪਾਉਣ ਡਿਆ ਈ ਓ।
ਇੱਥੇ ਦੇਖਣ ਲਿਆ, ਕੁਰਸੀ ਵੀ ਹੈ ਨਹੀਂ ਕਿਤੇ। ਬਾਹਰ ਹੀ ਵੇਖਾਂ ਤੇ ਤੂੰ ਸੁੱਖਣਾ। ਚੁੱਕ ਚੁੱਕ।
ਆ।
ਡੋਲੇ ਬਣ ਜਾਣੇ ਤੇਰੇ।
ਆ।
ਉਹਨੂੰ ਵੇਖਾਂ ਮੈਂ।
ਆ।
ਕਦੇ ਕਦੀ ਬੁੱਢੀ ਨਾ ਛੇੜ ਦੇ।
ਚੜ ਜਾ ਤੇ ਚੜ ਜਾ, ਚੜ ਜਾ, ਚੜ ਜਾ। ਆ ਤੈਨੂੰ ਮੈਂ ਘੋੜੀ ਤੇ ਚੜਾਵਾਂ, ਘੋੜੀ, ਘੋੜੀ ਤੇ, ਘੋੜੀ ਤੇ, ਘੋੜੀ ਤੇ, ਘੋੜੀ ਤੇ। ਆ ਘੋੜੀ ਤੇ ਚੜਾਵਾਂ, ਘੋੜੀ ਤੇ, ਘੋੜੀ ਤੇ, ਘੋੜੀ ਤੇ ਚੜੀਏ।
ਡਿੰਗ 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 ਡਿੰਗ।
ਘੋੜੀ ਤੇ, ਘੋੜੀ ਤੇ, ਘੋੜੀ ਤੇ।
ਡਿੰਗ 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 ਡਿੰਗ।
ਘੋੜੀ ਤੇ, ਘੋੜੀ ਤੇ, ਘੋੜੀ ਤੇ, ਘੋੜੀ ਤੇ, ਘੋੜੀ। ਫੜ ਫੜ, ਰੇਲ ਗੱਡੀ, ਰੇਲ ਗੱਡੀ, ਰੇਲ ਗੱਡੀ, ਰੇਲ ਗੱਡੀ।
ਸੋਹਣੀਏ, ਸਾਡੀ ਰੇਲ ਗੱਡੀ ਆਈ, ਪਿੱਛੇ ਹੋ ਜਾ ਸੋਹਣੀਏ, ਸਾਡੀ ਰੇਲ ਗੱਡੀ ਆਈ। ਡਿੰਗ ਡਿੰਗ ਡਿੰਗ।
ਆ ਚੜ ਗਿਆ। ਹਾਏ, ਡਿੱਗ ਪਏ।
ਗੱਡੀ ਉਲਟ ਗਈ।
ਆ।
ਰੇਲ ਗੱਡੀ ਉਲਟ ਗਈ।
ਅਸਮਾਨ ਵੇ, ਆ ਚੜ ਗਿਆ ਤਾਂ ਅਸਮਾਨ।
ਇਹ ਜਹਾਜ਼ ਹੀ।
ਜਾ।
ਜਹਾਜ਼ ਚੜ ਗਿਆ ਸ਼ੂ।
ਮੰਮੀ ਕਰਾਂ।
ਪਹਾੜਾਂ 'ਚ। ਚੁੱਪ ਕਰ, ਚੁੱਪ ਕਰ, ਪਹਾੜਾਂ ਤੇ ਪਹਾੜਾਂ ਚੜ ਗਿਆ ਤੇ ਬਰਫ ਤੇ ਚੜ ਗਿਆ।
ਸ਼ੂ ਹਾਂ, ਸ਼ੂ।
ਚੜ ਗਏ, ਚੜ ਗਏ, ਚੜ ਗਏ। ਸਾਡੀ ਰੇਲ ਗੱਡੀ ਆਈ, ਪਰੇ ਹੋ ਜਾ ਸੋਹਣੀਏ, ਸਾਡੀ ਰੇਲ ਗੱਡੀ ਆ ਗਈ ਆ। ਟਿੰਗ ਟਿੰਗ ਟਿੰਗ। ਹਾਏ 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 ਹਾਏ, ਕਿੱਥੇ ਕੀ ਹੋ?
ਹੁਣ ਰੋਈ ਜਾਣਾ ਤੂੰ, ਚੁੱਪ ਵੀ ਕਰ।
ਮੰਮੀ, ਮੇਰੇ ਸਾਰੇ ਕੁੱਕੜ ਮਰ ਗਏ, ਆਂਡੇ ਦਿੰਦੇ ਹੁੰਦੇ ਸੀ।
ਲੈ ਦੱਸ, ਆਂਡੇ ਕੁੱਕੜ ਦਿੰਦੇ ਆ? ਵੇਚ ਗਾਈਆਂ ਵਾਲੀਆਂ ਗੱਲਾਂ। ਕੋਈ ਕੁੱਕੜ ਨਹੀਂ ਮਰਿਆ, ਐਵੇਂ ਨਾ ਫਿਕਰ ਕਰ ਕਰ ਕੇ ਰੋਈ ਚੱਲ ਤੂੰ।
ਨਾਲੇ ਮੈਨੂੰ ਰਘਬੀਰ ਨੇ ਨਹੀਂ ਖੜਨਾ, ਮੈਨੂੰ ਤਾਂ ਚੱਲ ਗਿਆ ਵਾ, ਮੈਨੂੰ ਕੱਲੀ ਨੂੰ ਛੱਡ ਗਿਆ ਇੱਥੇ।
ਲੈ
ਲੈ ਫਿਰ ਕੀ, ਪੇਕੇ ਘਰ ਜੇ ਤੁਸੀਂ?
ਤੂੰ ਉੱਪਰ ਵਾਲੇ ਘਰ ਵਾ।
ਆਹੋ।
ਮੰਮੀ, ਮੈਂ ਵੀ ਜਹਾਜ਼ ਤੇ ਬਹਿਣਾ ਸੀ ਨਾ, ਮੈਂ ਪਹਿਲੀ ਵਾਰੀ ਹੂਟਾ ਲੈਣਾ ਵਾ ਨਾ ਉੱਤੇ।
ਜਹਾਜ਼ ਤੇ ਭੂਆ ਲੈ ਕੇ ਉੱਡ ਗਈ ਬਾਹਰ ਨੂੰ।
ਉਹ ਤੇ ਚੜੀ ਜਹਾਜ਼ ਤੇ, ਉਹਦੇ ਕੋਲ ਉਤਰਿਆ ਨਹੀਂ ਗਿਆ, ਹੁਣ ਤੂੰ ਚੜ ਜਾ।
ਨਾਲੇ ਆਂਡਿਆਂ ਦੀ ਨਾ ਟੈਨਸ਼ਨ ਕਰੋ ਤੁਸੀਂ, ਨਾ ਰੋ। ਆਂਡੇ ਤੇ ਆਪਾਂ ਕਿਹੜਾ ਖਾਣੇ ਆ?
ਆਹੋ, ਜਦੋਂ ਇਹ ਖਾਣੇ ਨਹੀਂ ਤੇ ਅਸੀਂ ਆਂਡਿਆਂ ਨੂੰ ਕੀ ਕਹਿਣਾ ਵਾ?
ਨਹੀਂ ਮੰਮੀ।
ਹਾਂ।
ਇੱਕ ਆਂਡਾ 10 ਰੁਪਈਆ ਦਾ ਵੇਚਦਾ ਵਾ। ਕਿੰਨਾ ਘਾਟਾ ਪੈ
ਨਹੀਂ 25 ਲੱਗੇ ਆਂਡੇ ਨੂੰ ਤੇ 10 ਰੁਪਈਆਂ ਨੂੰ, ਸ਼ਦੈਣ ਹੋ ਗਈ ਤੂੰ, 10 ਰੁਪਈਆਂ ਦਾ ਵੇਚਦਾ।
ਉਹਦਾ ਕੁੱਕੜ ਜ਼ਿਆਦਾ ਮਹਿੰਗਾ ਵੇਚਦਾ ਵਾ।
ਤੂੰ ਵੀ ਨਾ।
ਆਂਡਾ ਤੇ ਸਸਤਾ ਹੀ ਵੇਚਦਾ, ਕੁੱਕੜ ਜ਼ਿਆਦਾ ਮਹਿੰਗਾ ਵੇਚਦਾ ਵਾ।
ਅੱਛਾ।
ਮਨਪ੍ਰੀਤ।
ਕੁੱਕੜ ਮੰਮੀ ਕਿੰਨੇ ਕੁ ਦਾ ਵੇਚਦਾ ਉਹ ਢਾਈ?
ਚਰਖਾ ਬੁਣੀ ਚੱਕਰਾ, ਰੇਲ ਗੱਡੀ ਆ ਗਈ ਜੇ, ਰੇਲ ਗੱਡੀ।
ਮੇਰੇ ਤੇ ਕਰਾ ਗਿਆ ਜੇ, ਮੇਰੇ ਤੇ ਕਰਾ ਗਿਆ ਜੇ।
ਲੈ ਦੱਸ ਕੀ ਕਰਨਾ।
ਕਾਂ ਉੱਡ।
ਲੈ ਲਾ।
ਚਿੜੀ ਉੱਡ।
ਭੂਆ ਉੱਡ।
ਇਹ ਤੇ ਬੜੇ ਮਜ਼ੇ ਵਾਲਾ ਨਸ਼ਾ ਵਾ।
ਭੂਆ ਉੱਡ।
ਕਾਂ ਉੱਡ, ਗਾਂ ਉੱਡ, ਮੋਰ ਉੱਡ।
ਮੰਮੀ ਉੱਡ।
ਮੰਮੀ ਨੂੰ ਡਾਲੋ।
ਮੰਮੀ ਉੱਡ।
ਮਨਪ੍ਰੀਤ ਉੱਡ।
ਲੈ ਲਾ, ਉੱਡ ਜਾ।
ਫੁੱਫੜ ਉੱਡ।
ਮੈਨੂੰ ਲੈ ਕੇ
ਉੱਡਣ ਤੇ ਆਪ ਡਏ ਮੰਮੀ।
ਫੁੱਫੜ। ਸਾਰੇ ਉੱਡ ਗਏ। ਭੂਆ ਕਿੱਥੋਂ ਰੇਲ ਗੱਡੀ ਲੈ ਕੇ ਆਈ ਆ?
ਰੇਲ ਗੱਡੀ, ਰੇਲ।
ਰੇਲ ਗੱਡੀ, ਬੜੀਆਂ ਸਵਾਰੀਆਂ ਚੜ ਗਈਆਂ ਤੇ ਦੋ ਤਿੰਨ ਨਾ ਚੜਦੀਆਂ ਚੜਦੀਆਂ ਡੇਪੀਆਂ, ਰੇਲ ਗੱਡੀ ਭੱਜ ਪਈ।
ਦੋ ਉਤਰ ਗਈਆਂ ਵਿੱਚੋਂ।
ਉਹ ਆਂਦੀਆਂ ਅਸੀਂ ਜਾ ਕੇ ਬਹਿਣਾ। ਰੋ ਨਾ। ਹਾਏ ਅੱਛਾ ਆ ਉਹ ਸੰਗਾ, ਤੂੰ ਵੀ ਹੱਸ, ਰੋ ਨਾ। ਮੇਰੀ ਗੱਲ ਸੁਣ। ਹਾਏ ਨੀ, ਤੁਸੀਂ ਕੀ ਵੇਖਣ ਡਈਆਂ? ਕਰੋ ਗੱਲਾਂ ਤੁਸੀਂ ਰੇਲ ਗੱਡੀ ਦੀਆਂ, ਤੁਸੀਂ ਵੀ ਚਲਾਓ ਰੇਲ ਗੱਡੀ।
ਨਹੀਂ, ਇਹ ਤੇ ਵੇਖਣ ਡਿਆ, ਇਹ ਤੇ ਰੋਣ ਡਿਆ ਆਪਣੇ ਲੇਖਾਂ ਨੂੰ ਵੀ ਇਹ ਕੀ ਬਣ ਗਿਆ। ਕੋਈ ਤੇ ਸ਼ਦਾ ਕੁੱਟਣ ਲੱਗਿਆ ਕੋਈ ਕਸਰ ਹੀ ਨਹੀਂ ਛੱਡੀ।
ਮੁੰਡੇ ਆਪਣੇ ਨੂੰ ਪੁੱਛ ਜਾ ਕੇ ਤੇ ਚਾਰ।
ਮੁੱਕੀਆਂ ਛੱਡ ਲਾ।
ਕੀ ਮੁੱਕੀਆਂ ਛੱਡਾਂ, ਜੇ ਉਹਨੇ ਲਿਆਂਦੇ ਹੀ ਤੇ ਖਵਾਏ ਤੇ ਤੂੰ।
ਨਹੀਂ, ਉਹਨੂੰ ਮੁੱਕੀਆਂ ਨਾ ਮਾਰੋ, ਸਾਰੇ ਜਾਣੇ ਰੇਲ ਗੱਡੀਆਂ ਚਲਾਓ ਤੇ ਰੇਲ ਗੱਡੀਆਂ ਹੀ ਰੇਲ ਗੱਡੀਆਂ ਹੋ ਜਾਣੀਆਂ ਸਾਡੀਆਂ। ਮੁੜ ਕੇ ਜਹਾਜ਼ ਫੇਰ ਚਲਾਉਣੇ, ਫੇਰ ਸਵਾਰੀਆਂ ਐੜੇ ਐੜੇ ਟੈਚੀ ਉੱਤੋਂ ਲਾਉਣੇ।
ਚੱਲ ਚੰਗਾ, ਤੂੰ ਟੈਚੀ ਲਾ, ਟੈਚੀ ਕੋਈ ਰਹਿ ਨਾ ਜਾਵੇ।
ਬੜਾ।
ਮੈਂ ਬਾਹਰ ਜਾ ਕੇ ਤੇ ਉਹਦੀ ਖਬਰ ਲੈਣੀ ਹੁਣ। ਆ ਜਾ ਮਨਪ੍ਰੀਤ ਜਰਾ ਉਹਨੂੰ
ਨਹੀਂ, ਮੈਂ ਨਹੀਂ ਆਉਣਾ।
ਨਹੀਂ, ਤੂੰ ਨਾ ਰੋ। ਕੀ ਤੇਰਾ ਕੋਈ ਡੇਪਿਆ ਵਾ ਜਹਾਜ਼ ਚੋਂ?
ਤੈਨੂੰ ਨਹੀਂ ਪਤਾ, ਮੇਰੇ ਕੁੱਕੜ ਸਾਰੇ ਮਰ ਗਏ ਈ ਓ।
ਰੇਲ ਗੱਡੀ ਥੱਲੇ ਆ ਗਏ, ਰੇਲ ਗੱਡੀ ਥੱਲੇ ਆ ਗਏ, ਰੇਲ ਗੱਡੀ ਥੱਲੇ ਆ ਗਈ ਓ।
ਘਰੇ ਹੀ ਨੁਕਸਾਨ ਕਰਤਾ ਜੀ।
ਰੇਲ ਗੱਡੀ ਥੱਲੇ ਆ ਗਏ, ਸਾਰੇ ਮਰ ਗਏ।
ਚੱਲ ਦੀਦੀ, ਰੋ ਨਾ, ਇੱਥੇ ਬਹੋ ਉੱਤੇ, ਉੱਪਰ ਹੋ ਕੇ ਬਹੋ। ਚਲੋ ਫੁੱਫੜ ਲੈ ਦੀ ਨਵੇਂ ਚੰਗਾ ਕੁੱਕੜ।
ਮੈਂ ਬਹੁਤ ਥੱਕ ਗਈ ਰੇਲ ਗੱਡੀ ਚਲਾ ਕੇ, ਮੈਨੂੰ ਨੀਂਦ ਆ ਗਈ ਆ, ਮੈਂ ਸੌਣ ਲੱਗੀ ਹੁਣ।
ਹਾਏ, ਸਾਰਾ ਘੁੰਮ ਗਿਆ ਈ ਓ। ਹਾਏ ਹਾਏ, ਕੋਠਾ ਡਿੱਗ ਪੈਣ ਲੱਗਾ ਈ।
ਨਹੀਂ ਡਿੱਗਦਾ ਦੀਦੀ।
ਹਾਏ।
ਘੁੱਟ ਕੇ ਫੜ ਕੇ ਰੱਖੋ।
ਨਹੀਂ, ਭੁਚਾਲ ਆ ਗਿਆ ਈ, ਭੁਚਾਲ ਆ ਗਿਆ ਈ।
ਏਦਾਂ ਹੀ ਹੋਣੇ ਆ।
ਫੁੱਫੜ ਜੀ, ਇਹ ਕਿੱਦਾਂ ਨਸ਼ਾ ਲੱਥਣਾ ਵਾ?
ਚਾਹ ਪੀਓ ਹੋਰ ਚਾਹ।
ਚਾਹ ਬਣਾ ਕੇ ਲਿਆਵਾਂ ਫਿਰ?
ਚਾਹ, ਚਾਹ ਦਾ ਗਲਾਸ ਦੇ ਇਹਨਾਂ ਨੂੰ ਇੱਕ ਇੱਕ ਚਾਹ।
ਮਿੱਠਾ ਘੱਟ ਪਾ ਕੇ ਕਿ ਵੱਧ ਪਾ ਕੇ?
ਮਿੱਠਾ ਵੱਧ ਰੱਖ ਥੋੜਾ ਜਿਹਾ ਕੇ।
ਹਾਏ, ਉੱਡ ਗਿਆ ਈ ਸਾਰਾ ਕੁ।
ਹੈਂ?
ਹਾਏ, ਉੱਡ ਗਿਆ ਸਾਰਾ ਕੁ।
ਉੱਡਣ ਦੇ, ਉੱਡਣ ਦੇ, ਉੱਡ ਗਿਆ।
ਉੱਡ ਗਿਆ ਈ। ਹਾਏ, ਨਹੀਂ।
ਤੂੰ ਵੀ ਫੜ ਬਾਹਰ ਏਦਾਂ
ਆ ਟੂਆ ਨਿਕਲ ਗਿਆ, ਟੂਆ।
ਨਹੀਂ ਨਹੀਂ।
ਹਾਏ ਹਾਏ।
ਹਾਏ ਰੱਬਾ।
ਹਾਏ, ਟੂਆ ਫੁੱਟਿਆ ਗਿਆ ਈ।
ਅੱਖਾਂ ਬੰਦ ਕਰ ਲੈ ਦੀਦੀ, ਅੱਖਾਂ ਬੰਦ ਕਰ ਲੈ, ਅੱਖਾਂ ਬੰਦ ਕਰ ਲੈ, ਅੱਖਾਂ ਬੰਦ ਰੱਖੀ ਹੁਣ ਚੰਗਾ।
ਆ ਵੇਖ ਕੀ ਜਲੂਸ ਕੱਢ ਕੇ ਗਏ ਆ, ਕਿੱਧਰ ਨੂੰ ਮੰਜੀ ਬਲੱਚਿਆਂ ਵਾਂਗੂ ਖੜੀ ਕਰਕੇ ਚੱਲ ਗਏ। ਇੰਨੀ ਨੀ ਅਕਲ ਹੈਗੀ ਵੀ ਮੰਜੀ ਏਦਾਂ ਨਹੀਂ ਖੜੀ ਕਰੀਦੀ, ਪਰ ਉਹਨਾਂ ਨੂੰ ਤਾਂ ਆਪਣੀ ਸੁੱਧ ਬੁੱਧ ਨੀ ਗੀ, ਉਹਨਾਂ ਨੇ ਕੀ ਕਰਨਾ। ਹੁਣ ਇਹ ਵੇਖ ਲਾ, ਪਤਾ ਨੀ ਮੁੰਡਾ ਕਿੱਧਰ ਨੂੰ ਨਿਕਲ ਗਿਆ ਈ ਓ, ਇੱਥੇ ਵੀ ਹੈ ਨੀਗਾ।
ਮੈਂ ਕਿੱਥੇ ਜਾਣਾ, ਮੈਂ ਇੱਥੇ ਹੀ ਆ।
ਆਹੋ, ਤੂੰ ਕਿੱਥੇ ਜਾਣਾ ਵਾ? ਤੂੰ ਆ ਸਿਆਪੇ ਪਾਉਣ ਨੂੰ ਤਾਂ ਚੰਗਾ ਭਲਾ ਵਾ।
ਮੈਂ ਕੀ ਪਾਇਆ ਸਿਆਪਾ?
ਹੋਰ ਤੂੰ ਕੀ ਕੀਤਾ ਵਾ? ਕੋਈ ਚੱਜ ਦੀ ਕਰਤੂਤ ਕਰਿਆ ਕਰ। ਆ ਖੇਵਾਂ ਸਵਾਵਾਂ ਜਿਹੜੀਆਂ ਬਾਹਰੋਂ ਲਿਆ ਲਿਆ ਮੇਲਿਆਂ ਚੋਂ ਰੱਖਦਾ ਨਾ, ਇਹਨਾਂ ਨੂੰ ਬਾਹਰ ਹੀ ਅੱਗ ਲਾਇਆ ਕਰ। ਕੋਈ ਲੋੜ ਨਹੀਂ ਇਹੋ ਜਿਹੀ ਚੀਜ਼ ਘਰ ਲਿਆਉਣ ਦੀ।
ਤੇ ਮੰਮੀ, ਉਹ ਮੁੰਡੇ ਨੇ ਫੜਾਤੇ ਤੇ ਉਹ ਕਹਿੰਦਾ ਮੈਂ ਕੋ ਵਾਧੂ ਪਏ ਤੇ ਮੈਂ ਕਿਹਾ ਦੇ ਦੇ ਮੈਨੂੰ।
ਆ ਚੰਗੇ ਤੂੰ ਲਿਆ ਕੇ ਦੇਤੇ। ਉਹ ਵੇ ਅੰਦਰ ਕੀ ਜਲੂਸ ਕੱਢਿਆ ਉਹਨਾਂ ਨੇ। ਮੇਰੇ ਕੋਲ ਤਾਂ ਦੋਵੇਂ ਜਣੀਆਂ ਨੇ ਨਜਿੱਠੀਆਂ ਜਾਂਦੀਆਂ, ਸਾਂਭੀਆਂ ਜਾਂਦੀਆਂ।
ਇਹਨਾਂ ਨੂੰ ਤੇ ਮੈਂ ਖਵਾਤੇ ਤੇ ਕੋਈ ਡੱਕਿਆ ਨਹੀਂ ਗਿਆ ਮਨਪ੍ਰੀਤ ਨੂੰ?
ਮਨਪ੍ਰੀਤ ਕੀ ਕਰਦੀ? ਮਨਪ੍ਰੀਤ ਨੇ ਥੋੜੀ ਲਿਆ ਕੇ ਦਿੱਤੇ ਆ। ਉਹ ਕਿਤੇ ਫਿਰਦੀ ਫਿਰਦੀ ਨੇ ਨਾ, ਤੇਰੀ ਭੈਣ ਨੇ ਲਿਆ ਕੇ ਦਿੱਤੇ, ਬਲਜੀਤ ਨੇ ਲਿਆਂਦੇ ਤੇ ਮੈਨੂੰ ਕਹਿਣ ਡੀਆਂ ਖਾ ਲਾ। ਮੇਰੇ ਦਿਲ 'ਚ ਮਨਪ੍ਰੀਤ ਨੇ ਦੂਜੇ ਪਾਪੜ, ਸਾਦੇ ਪਾਪੜ ਕੱਢੇ ਆ। ਮੈਨੂੰ ਕੀ ਪਤਾ ਜਾਣੇ ਜੁੱਤੀ ਵੀ ਇਹ ਔਂਤਰੇ ਪਏ ਤਲੇ ਨੇ।
ਤੇ ਉਹ ਤੇ ਭੰਗ ਵਾਲੇ, ਮੈਂ ਵਾਹ ਹਫਤਾ ਹੋ ਗਿਆ ਪਿਆਂ ਨੂੰ ਤੇ।
ਓਦਾਂ ਮੁੰਡਿਆ ਮੇਰਾ ਜੀ ਕਰਦਾ ਵੀ ਮੈਂ ਮੁੱਕੀਆਂ ਮਾਰ ਮਾਰ ਕੇ ਨਾ ਚੰਗੀਆਂ ਤੇਰੀਆਂ ਨਾਸਾਂ ਭੰਨਾਂ ਇੱਕ ਵਾਰੀ।
ਤੇ ਮੁੱਕੇ ਮੇਰਾ ਕੀ ਕਸੂਰ ਦਾ?
ਤੇ ਤੇਰਾ ਕਸੂਰ, ਤੂੰ ਹੀ ਲਿਆਂਦੇ ਆ।
ਕਸੂਰ ਵਾ ਇੱਥੇ।
ਆਹੋ।
ਬੰਦਾ ਕੋਈ ਚੀਜ਼ ਨਾ ਕਰ ਲਿਆਏ।
ਚੀਜ਼ ਨਾ ਲਿਆਵੇ। ਜੇ ਕੱਲ ਨੂੰ ਉਹ ਖਾ ਲੈਂਦੀ, ਵਹੁਟੀ ਵੀ ਖਾ ਲੈਂਦੀ, ਮੈਂ ਵੀ ਖਾ ਲੈਂਦੀ, ਤੇ ਫੇਰ ਤੂੰ ਕੀ ਕਰਦਾ? ਮੈਂ ਤੇ ਇਹ ਸ਼ੁਕਰ ਕਰਦੀ ਜਿਹੜਾ ਤੂੰ ਨਹੀਂ ਖਾ ਫੁੱਟ ਲਿਆ।
ਉਹਨੂੰ ਤਾਂ ਮੈਂ ਦੱਸਿਆ ਸੀ ਬੜੇ ਚਿਰ ਦਾ ਕਿ ਭੰਗ ਵਾਲੇ ਆ।
ਭੰਗ ਵਾਲੇ ਆ। ਤੂੰ ਤਾਂ ਲਾਂਭੇ ਹੋ ਗਿਆ ਨਾ ਭੰਗ ਵਾਲੇ ਲਿਆ ਕੇ। ਹੁਣ ਮੈਨੂੰ ਪਤਾ ਜਿਹੜੀ ਅੰਦਰ ਬਿਪਤਾ ਪਈ ਆ, ਉਹ ਨਾ ਤਾਂ ਸਾਂਭੀਆਂ ਜਾਣ ਡੀਆਂ ਤੇ ਨਾ ਹੋਰ। ਉਹ ਕਦੀ ਕੋਹ ਕਰਦੀਆਂ, ਕਦੀ ਕੋਹ ਕਰਦੀਆਂ। ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹਨਾਂ ਨੂੰ ਮੈਂ ਕੀ ਇਹਨਾਂ ਦੇ ਬੂਥਿਆਂ 'ਚ ਪਾਵਾਂ ਜਿਹੜਾ ਫਰਕ ਪਵੇ।
ਆਪੇ ਸਾਂਭੇ ਸਾਂਭੇ ਜਾਣੀਆਂ, ਅੰਦਰ ਬੰਦ ਕਰ, ਆ ਵੀ ਗੇਟ ਮਾਰੋ।
ਅੱਛਾ।
ਬਾਹਰ ਨਾ ਜਾਣ।
ਪਤਾ ਬੱਤਰ ਤੇ ਤੂੰ ਸਾਰੇ ਜਾਣਦਾ ਤਾ, ਚਲਾਕ ਤੇ ਤੂੰ ਬੜਾ ਵਾ।
ਚਲਾਕ ਨਹੀਂ, ਮੈਂ ਕਹਿਣਾ ਕਿ ਜੇ ਬਾਹਰ ਕਿੰਨੇ ਵੇਲੇ ਜਲੂਸ ਨਿਕਲ ਜਾਣਾ ਵਾ।
ਤੇ ਜੇ ਤੈਨੂੰ ਇੰਨੀ ਸ਼ਰਮ ਹੁੰਦੀ ਤੇ ਜਲੂਸ ਇਹੋ ਜਿਹੇ ਕੰਮ ਕਰਦਾ ਨਾ ਜਲੂਸ ਕੱਢਣ ਵਾਲੇ।
ਤੇ ਮੈਂ ਉਹ ਫੁੱਫੜ ਦਾ ਕਿੰਨੀਆਂ ਗੱਲਾਂ ਕਰਦਾ ਸੀ, ਇਹ ਸ਼ਰਾਬ ਪੀਂਦੇ ਆਉਂ ਕਰਦੇ, ਮੈਂ ਤਾਂ ਉਹਦੀ ਅਕਲ ਟਿਕਾਣੇ ਲਿਆਉਣੀ ਸੀ।
ਉਹ ਚੰਗੀ ਅਕਲ ਟਿਕਾਣੇ ਲਿਆਂਦੀ ਆ ਤੂੰ ਤਾਂ ਨਾ।
ਹੁਣ ਕਹਿੰਦਾ ਵੇਟ ਚੁੱਕਣ ਡਿਆ, ਡੋਲੇ ਬਣ ਡੇ ਮੇਰੇ, ਮੈਨੂੰ ਦੇਖ ਕੇ ਹਾਸਾ ਆਉਂਦਾ ਤੇ ਸਿਆਣਾ ਬਿਣਾ ਵੇ ਕਰਨ ਕੀ ਡਿਆ। ਮੈਂ ਵੀਡੀਓ ਸਾਰੀਆਂ ਬਣਾਈਆਂ, ਜਦੋਂ ਹੋਇਆ ਨਾ ਉਹ ਨਸ਼ੇ ਬਾਹਰ, ਮੈਂ ਸਾਰੀਆਂ ਵਿਖਾ ਲੈਣੀਆਂ ਉਹਨੂੰ।
ਤੂੰ ਆਨਾ ਨਾ ਵੀ ਨਸ਼ਿਓਂ ਬਾਹਰ ਹੋਇਆ, ਮੈਨੂੰ ਤੇ ਇਹ ਵੀ ਚੰਗੇ ਭਲੇ ਰਾਜੀ ਬਾਜੀ ਆਪਣੇ ਘਰ ਚਲ ਜਾਣ।
ਉਹਨਾਂ ਨੂੰ ਕੱਖ ਨਹੀਂ ਹੋਣਾ, ਗੋਲੀ ਵਾਜੇ ਲੱਗੀ ਆ, ਆ ਨਿੰਬੂ ਲੱਗੇ ਆ, ਆਪਣੇ ਘੋਲ ਘੋਲ ਦੇਈ ਜਾਓ।
ਹੁਣ ਤੂੰ ਦਈ ਜਾਓ ਬਸ, ਮੈਂ ਤੇ ਇਹੋ ਨਿੰਬੂ ਘੋਲ ਚ ਰਹੂੰਗੀ। ਆ ਜਿਹੜੇ ਵੇ ਰਘਬੀਰ ਕਿੱਥੇ ਗਿਆ, ਲੱਭਾ ਕਿ ਨਹੀਂ ਸੱਚ?
ਉਹਨੂੰ ਤੇ ਲੱਭਣ ਡਿਆ ਮੈਂ, ਉਹ ਪਤਾ ਨੀ ਕਿੱਥੇ ਹੀ ਉਹ।
ਹਾਏ ਨੀ ਮੈਂ ਮਰ ਗਈ, ਮੈਂ ਮਰ ਗਈ, ਮੈਂ ਮਰ ਗਈ, ਮੈਂ ਮਰ ਗਈ।
ਹਾਏ ਹਾਏ ਹਾਏ।